ਗਾਇਸ, ਅਸੀਂ ਪੈਕ ਕਰਨ ਹਜੇ ਕੱਚੇ ਆ। ਕਿਸੇ ਨੂੰ ਪੈਕਿੰਗ 'ਚ ਕੋਈ ਪ੍ਰੋਬਲਮ ਹੋਈ ਤਾਂ ਮੈਨੇਜ ਕਰ ਲਿਓ, ਬਸ ਡੋਲ ਨਾ ਲਿਓ, ਖੋਲਣ ਲੱਗੇ ਡੋਲ ਨਾ ਲਿਓ।
ਖੋਲ ਲਿਓ ਬਾਬਾ, ਕਰਦ ਕੁਰਦ ਨਾ ਖੋਲ ਲਿਓ। ਮਮਾ enough. So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ। ਤੁਹਾਡੇ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ, ਅੱਜ ਦਾ ਟਾਈਮ ਹੋ ਗਿਆ, ਅੱਜ ਕਿੰਨਾ ਟਾਈਮ ਹੋ ਰਿਹਾ ਜੀ ਦੇਖੋ ਪਹਿਲਾਂ। ਅੱਜ ਟਾਈਮ ਹੋ ਰਿਹਾ ਵਾ ਓਏ
ਤੂੰ ਸੈਂਸਰ ਤੇ ਤਾਂ ਹੱਥ ਰੱਖ ਲੈਣਾ।
ਗਾਇਸ ਦੋ ਚਾਲੀ ਤੇ ਮੰਮਾ ਇੱਧਰ ਰੋਟੀਆਂ ਬਣਾ ਰਹੇ ਨੇ ਅੱਜ guys.
Hello guys, good morning ਜੀ, ਗੁੱਡ ਦੁਪਹਿਰੇ ਨਹੀਂ,
ਗੁੱਡ ਦੁਪਹਿਰਿੰਗ ਹੀ ਹੈ ਗਾਇਸ, ਗੁੱਡ ਆਫਟਰਨੂਨ।
ਗੁੱਡ ਆਫਟਰਨੂਨ ਜੀ।
ਤਾਂ ਦੋਸਤੋ, ਅੱਜ ਆਪਣੇ ਆਰਡਰ ਆ ਰਹੇ ਨੇ ਪਿਗਮੈਂਟ ਪਿਗਮੈਂਟੇਸ਼ਨ ਪਿਗਮੈਂਟ ਆਰਡਰ ਕਿਹਾ ਵਾ ਗਾਇਸ, ਮੇਰੀ ਮੰਮੀ ਨੂੰ ਜ਼ਿਆਦਾ ਸੁਣਨ ਲੱਗ ਗਿਆ
ਆਰਡਰ ਨਹੀਂ ਓਏ, ਆਰਡਰ ਕਹੀ ਨਾ ਤੂੰ, ਆਰਡਰ ਕਹਿ, ਆਰਡਰ ਕਿਹਾ ਤੂੰ, ਸੁਣ ਲੈ।
ਨਾ, ਮੈਂ ਆਰਡਰ ਕਿਹਾ ਵਾ। ਚਲੋ ਕੋਈ ਨਾ, ਬੱਚੇ ਦੇਖਾਂਗੇ। ਸੌਰੀ ਗਾਇਸ, ਗਲਤ ਬੋਲ ਗਿਆ। ਤਾਂ ਗਾਇਸ, ਅੱਜ ਆਪਾਂ ਨੂੰ ਆ ਰਹੇ ਬਹੁਤ ਸਾਰੇ ਆਰਡਰ, ਇਸ ਕਰਕੇ ਆਪਣਾ ਵਲੌਗ ਕਰ ਸਟਾਰਟ ਕਰਨ ਦਾ ਟਾਈਮ ਨਹੀਂ ਲੱਗਿਆ। ਤੇ ਗਾਇਸ
ਗਾਇਸ, ਅਸੀਂ ਨਾ ਇੱਕ ਸਵੇਰੇ ਵੀਡੀਓ ਪਾ ਬੈਠੇ ਜਿਹੜੀ ਛਾਈਆਂ ਵਾਲੀ ਆ, ਤੇ ਉਹ ਲੋਕ ਆਰਡਰ ਪੁੱਛਦੇ ਸੀ ਕਿੱਦਾਂ ਕਰਨਾ। ਉਹ ਮੈਂ ਆਰਡਰ ਲਈ ਨੰਬਰ ਦੇਤਾ, ਇਸ ਕਰਕੇ ਆ ਦੇਖੋ ਨਾਲ ਨਾਲ ਮੈਂ ਆਰਡਰ ਬੁੱਕ ਕਰ ਰਹੀ ਹਾਂ, ਨਾਲ ਨਾਲ ਰੋਟੀਆਂ ਪਕਾ ਰਹੀ ਹਾਂ।
ਗਾਇਸ ਆਰਡਰ ਆ ਰਹੇ, ਤੁਸੀਂ ਸਾਰੇ ਜਣੇ ਵੀ ਆਰਡਰ ਕਰ ਸਕਦੇ ਹੋ।
ਸਾਰਿਆਂ ਦਾ ਬਹੁਤ ਬਹੁਤ thank you, ਵੈਸੇ ਬਹੁਤ ਜ਼ਿਆਦਾ ਪਿਆਰ ਕਰ ਰਹੇ ਸਾਰੇ ਮੈਨੂੰ।
ਗਾਇਸ ਇਹ ਦੇਖੋ,
ਇਹੀ ਦੇਖੋ, ਮੇਰੇ ਦਿਲ ਦੀ ਤਮੰਨਾ ਸੀਗੀ ਕਿ ਮੈਂ ਜਦੋਂ ਮੈਂ ਫੇਮਸ ਹੋਵਾਂ ਨਾ, ਕਿਸੇ ਕਿਸੇ ਚੰਗੇ ਕੰਮ ਨਾਲ ਹੋਵਾਂ ਜਿਹਦੇ ਨਾਲ ਤੁਹਾਨੂੰ ਵੀ ਫਾਇਦਾ ਹੋਵੇ, ਮੈਨੂੰ ਵੀ ਹੋਵੇ, ਤੇ ਉਹ ਗੱਲ ਬਿਲਕੁਲ ਬਾਬਾ ਜੀ ਨੇ ਸਹੀ ਕੀਤੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਜੀ
ਜਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸੱਚੇ ਦਰਬਾਰ ਕੀ ਜੈ। ਜਕਾਰਾ ਸੱਚੀਆਂ ਜੋਤਾਂ ਵਾਲੀ ਮਾਤਾ ਦਾ, ਬੋਲ ਸੱਚੇ ਦਰਬਾਰ ਕੀ ਜੈ।
ਉਹ ਸੱਚੇ ਦਰਬਾਰ ਕੀ ਜੈ, ਜਕਾਰਾ ਪੀਰ ਲੱਖ ਦਾ ਤਾਂ
ਜਕਾਰਾ ਨਾ ਬੋਲ ਸੱਚੇ ਦਰਬਾਰ ਕੀ ਜੈ।
ਜੈ ਪੀਰ ਲੱਖ ਦਾ ਜੀ।
ਗਾਇਸ, ਸਾਰੇ ਸਰਵ ਨੂੰ ਮੰਨਦੇ ਆ
ਸਾਰੇ ਧਰਮਾਂ ਨੂੰ ਮੰਨਣਾ ਚਾਹੀਦਾ ਹੈ।
ਗਾਇਸ। ਤਾਂ ਗਾਇਸ ਗਾਇਸ
ਮੇਰਾ ਜਸੂ ਜਸੂ, ਮੇਰਾ ਜਸੂ ਜਸੂ, ਮੇਰਾ ਜਸੂ ਜਸੂ।
ਆ ਰਹੀ
ਗਾਇਸ ਸਾਰੇ ਹੋ ਗਏ।
ਕਹਿੰਦਾ
ਗਾਇਸ, ਹੁਣ ਮੈਂ ਚੱਲਾ ਸੀਗਾ ਆਪਣੀ ਫਟਕੋ ਲੈਣ। ਗਾਇਸ, ਵੈਦ ਦੀ ਵੈਦ ਜੀ ਬਣ ਲੱਗੇ ਅੱਜ ਆਪਾਂ।
ਹਾਏ
ਅੱਜ ਆਪਾਂ ਕੁੱਟਣਾ ਸਮਾਨ।
ਮੁੰਡੀ ਕੋਲ ਵੱਡਾ ਲਿਆਓ ਕਹਿੰਦਾ।
ਹਾਂ ਦੋਸਤੋ, ਹੁਣ ਆਪਾਂ ਲੈ ਕੇ ਆਉਣਾ ਸਮਾਨ ਤੇ ਤੁਹਾਨੂੰ ਫੇਰ ਆ ਕੇ ਮਿਲ, ਜਦ ਤੱਕ ਮੈਂ ਰੋਟੀ ਖਾਂਦੇ ਆ। ਤਾਂ ਦੋਸਤੋ, ਹੁਣ ਆਪਾਂ ਰੈਮੇਡੀ ਬਣਾ ਕੇ ਰੱਖ ਲਈ ਆ, ਰੋਟੀ ਵੀ ਖਾ ਲਈ ਹੈ। ਤੇ ਗਾਇਸ, ਮੰਮਾ ਇੱਧਰ ਜਾ ਰਹੇ ਨੇ ਹੁਣ ਪਿੰਡੀ ਰਾਹੀਂ, ਪਿੰਡੀ ਰਾਹੀਂ। ਗਾਇਸ, किसी का फोन है वो। गाइस, मेरी मामी का फोन आया है। हेलो।
ਹੈਲੋ।
हाँ जी मामी, ਸਤਿ ਸ੍ਰੀ ਅਕਾਲ।
ਹੈਲੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਮੈਂ ਕਿਹਾ ਪਾਪਾ ਆ ਗਏ ਘਰੇ?
ਆ ਗਏ, ਆ ਗਏ, ਸਾਹਮਣੇ ਹੀ ਬੈਠੇ ਆ ਮੇਰੇ।
ਮੈਂ ਗੱਲ ਕਰਾਂਗੀ।
ਹਮ ਕਰਿਓ ਗੱਲ।
ਭੈਣੇ, ਸਤਿ ਸ੍ਰੀ ਅਕਾਲ।
ਆਜ ਗਲਾ ਗਲਾ ਕੁੱਟ ਗਲਾ ਕੁੱਟ।
ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰੀਤਾ ਵਾ।
ਮੰਮੀ ਸਤਿ ਸ਼੍ਰੀ ਅਕਾਲ। ਵਧੀਆ ਵਧੀਆ।
ਮਾਮੀ ਨੇ ਇੱਕ ਮਿੰਟ ਲਈ ਤਾਂ ਲੱਗਿਆ ਵੀ ਆ ਗਏ, ਹਾਏ।
ਤੁਰ ਤੁਰਿਆ ਆਂਦਾ ਨਹਿਰ ਤੇ ਪਹੁੰਚ ਗਏ ਬਸ। ਉਹ ਕਿੱਥੇ ਰੀਤੇ ਵੈਸੇ?
ਹਮ। ਹੋਰ ਬਸ ਵਧੀਆ, ਤੁਸੀਂ ਦੱਸੋ? ਨਹੀਂ ਨਹੀਂ, ਅਜੇ ਹੋਈ ਨਹੀਂ ਟਿਕਟ।
ਹੈਂ ਮਾਮੀ, ਫਿਰ ਤੁਹਾਨੂੰ ਨਹੀਂ ਦੱਸਦੇ ਪਏ, ਸਾਨੂੰ ਸਰਪ੍ਰਾਈਜ਼ ਦੇਣ ਦਾ ਸੋਚ ਰਹੇ ਆ।
ਨਹੀਂ। ਆਹੋ,
ਫਿਰ ਸ- ਸ਼ਾਇਦ ਤੁਹਾਨੂੰ ਦੱਸਿਆ ਹੋਣਾ, ਸਾਨੂੰ ਦੱਸਦੇ ਨਹੀਂਗੇ। ਨਹੀਂ ਉਹ ਲੈ, ਜੇ ਘਰੇ
ਮੰਮੀ।
ਸਾਨੂੰ ਆਪ ਨਹੀਂ ਦੱਸਦੇ।
ਹੁੰਦੇ, ਘਰੇ ਹੁੰਦੇ ਅਸੀਂ ਹੁਣ ਨੂੰ ਰੌਲਾ ਨਾ ਪਾ ਦਿੰਦੇ, ਹੁਣ ਤਾਂ ਵੀਡੀਓ ਆ ਜਾਣੀ ਕਰਨੀ।
ਤਾਂ ਦੋਸਤੋ, ਆ ਪਤਾ ਨਹੀਂ ਕੀ ਗੱਲਾਂ ਚੱਲ ਰਹੀਆਂ ਅੰਦਰ, ਕੀ ਪਤਾ ਸਰਪ੍ਰਾਈਜ਼ ਹੀ ਮਿਲ ਜੇ, ਕੋਈ ਗੱਲ ਨਹੀਂ। ਤਾਂ ਦੋਸਤੋ, ਮੰਮਾ ਹੁਣੀ ਹੁਣ ਚੱਲੇ ਨੇ ਸਮਾਨ ਲੈਣ ਆਪਣੇ ਆਰਡਰ ਪੈਕ ਕਰਨ ਦਾ।
ਅੱਛਾ,
ਤਾਂ ਮੰਮਾ ਹੁਣੀ ਜਾਂਦੇ ਨੇ, ਜੇ ਉੱਥੇ ਕੇ ਵਲੋਗ ਬਣਾ ਤੁਸੀਂ ਦੇਖਿਓ, ਮੈਨੂੰ ਵੀ ਨਹੀਂ ਪਤਾ ਬਣਾਉਂਦੇ ਕਿ ਨਹੀਂ, ਤਾਂ ਨਹੀਂ ਤਾਂ ਜਦੋਂ ਆਉਂਦੇ ਆ ਫਿਰ ਮਿਲਦੇ ਆ।
ਪੱਕਾ
ਆ ਦੇਖ ਲਓ ਗਾਇਸ, ਮੀਂਹ ਚ ਵੀ ਇਹਨਾਂ ਨੂੰ ਟਿਕਾ ਨਹੀਂ ਗਈ।
ਤਾਂ ਨਹੀਂ ਗਾਇਸ, ਇਹਨੂੰ ਸਟਰਗਲ ਕਹੀਦਾ, ਸਟਰਗਲ।
ਹਾਂ, ਬੰਦਾ ਡਿੱਗ ਗਿਆ ਪਿੱਛੇ ਅੰਮੀ। ਹਾਂ, ਡਿੱਗਿਆ ਬੰਦਾ, ਸਾਈਕਲ ਵਾਲਾ ਬੰਦਾ ਡਿੱਗ ਗਿਆ ਪਿੱਛੇ।
ਗਾਇਸ, ਮੀਂਹ ਬਹੁਤ ਪੈ ਰਿਹਾ ਵਾ, ਅਸੀਂ ਆਏ ਆ ਬਾਜ਼ਾਰੋਂ।
ਗਾਇਸ, ਅਸੀਂ ਭਿੱਜ ਗਏ ਆ ਤੁਹਾਨੂੰ।
ਘਰੇ ਜਾ ਕੇ ਘਰੇ ਜਾ ਕੇ ਦਿਖਾਉਣੇ ਆ ਅਸੀਂ ਕੀ ਲੈਣ ਗਏ ਸੀ ਬਾਜ਼ਾਰ।
Yes, bye bye.
ਦੋਸਤੋ, ਮੰਮਾ ਹੁਣੀ ਆ ਗਏ ਨੇ ਹੁਣ ਸਮਾਨ ਲਿਆਂਦਾ।
ਗਾਇਸ, ਅਸੀਂ ਆ ਗਏ ਆ, ਪਹੁੰਚ ਗਏ।
ਗਾਇਸ, ਮੀਂਹ ਪੈਂਦਾ ਸੀ।
ਬਹੁਤ ਮੀਂਹ ਪੈਂਦਾ ਸੀਗਾ।
ਗਾਇਸ, ਕੁਝ ਖਾਣ ਨੂੰ ਨਹੀਂ ਲੈ ਕੇ?
ਯਾਰ, ਮੀਂਹ ਆ ਗਿਆ, ਜਦ ਨੂੰ ਖਾਣ ਦਾ ਟਾਈਮ ਆਇਆ ਉਦੋਂ ਮੀਂਹ ਆ ਗਿਆ। ਅਸੀਂ ਲੈ ਆਏ ਆ ਦੇਖੋ।
ਬਸ ਗਾਇਸ, ਬਹੁਤ ਸਾਰੇ ਹੈ, ਬਹੁਤ ਸਾਰੇ ਡੱਬੇ ਹੈ।
ਦਰਜਨ ਹੀ ਦਰਜਨ ਆ।
ਤਾਂ ਚਲੋ ਦੋਸਤੋ,
ਹਾਏ ਹਾਏ, ਮੇਰੇ ਵਾਲ ਦੇਖੀ ਕਿਵੇਂ ਹੋ ਗਏ, ਆਲਣਾ ਬਣ ਗਿਆ।
ਬਾਰਾਂ ਇੱਕ ਦਰਜਨ ਆ।
ਦੋਸਤ
ਬਹੁਤ ਜਾਂਦਿਆਂ ਨੂੰ ਹਨੇਰੀ ਆ ਗਈ, ਆਉਂਦਿਆਂ ਨੂੰ ਮੀਂਹ ਆ ਗਿਆ।
ਦੋਸਤੋ ਸਾਰੇ ਜਣੇ ਹੁਣ ਆਰਡਰ ਕਰ ਲਓ ਜਲਦੀ ਜਲਦੀ, ਮੁੱਕ ਨਾ ਜਾਣ ਕਿਤੇ।
ਹੋਰ ਕੀ, ਮੈਂ ਕਿਹਾ ਇਹ ਵੀ ਜ਼ਰੂਰੀ ਦਿਖਾਉਣਾ, ਰਾਹ 'ਚ ਅਸੀਂ ਰੀਲ ਬਣਾਈ, ਇੰਨਾ ਜਾਮ ਲੱਗਿਆ ਇੰਨੇ।
ਹੁਣ ਮੀਂਹ ਰੁਕਿਆ ਬਾਹਰ ਕਿੰਨਾ ਕੁ?
ਇਹਨਾਂ ਨੇ ਪੈਂਦੇ ਤਿੰਨ ਮਿੰਟ ਹੁੰਦੇ
ਇਹ ਹੁਣ ਖਾਣ ਨੂੰ ਕਹਿੰਦੀ ਹੈ, ਤਾਂ ਨਹੀਂ ਪੈਂਦਾ ਗਾ ਮੀਂਹ।
ਮੈਨੂੰ ਤਾਂ ਆਪ ਭੁੱਖ ਲੱਗੀ।
ਤੇਰੇ ਨਹੀਂ ਉਹ।
ਜਦ ਮੈਂ ਇਹਨੂੰ ਕਿਹਾ ਵੀ ਰੀਤ ਖਾ ਲੈ ਕੁਛ,
ਯਾਰ ਦੇਖੋ, ਨਹੀਂ ਉਹਦੇ ਮੈਂ ਖਾਣ ਲੱਗਾ ਨਾ, ਉਹਦੇ ਨਾ ਕੱਢ ਕੇ ਨਾ ਡੱਬੀ ਅੰਦਰ ਲੈ ਗਏ, ਠੀਕ ਆ? ਫਿਰ ਚਾਬੀ ਇਹ ਬਾਹਰ ਛੱਡ ਗਏ, ਠੀਕ ਆ? ਤੇ ਉੱਥੇ ਉਹ ਕਾਫੀ ਖੜੇ ਹੋਏ ਸੀਗੇ ਮੁੰਡੇ ਮੁੰਡੇ ਜਿਹੇ, ਠੀਕ ਆ? ਮੈਂ ਤਾਂ ਕਰਕੇ ਨਹੀਂ ਖਾਦੇ ਗੇ। ਮੈਂ ਕਿਹਾ ਆ ਜਾਓ, ਮੈਂ ਕਿਹਾ ਫੇਰ ਖਾਣੇ ਆ
ਕੀ ਨਹੀਂ ਖਾਧਾ?
ਜਦੋਂ ਮੈਂ ਦੁਕਾਨ ਚੋਂ ਬਾਹਰ ਨਿਕਲੀ ਜਦ ਮੀਂਹ ਇੰਨੀ ਤੇਜ਼ ਹੋ ਗਈ।
ਗੋਲ ਗੱਪੇ। ਤੇ ਜਦ ਨੂੰ ਮੀਂਹ ਸ਼ੁਰੂ ਹੋ
ਕਿਹੜੀ ਦੁਕਾਨ ਚ? ਉੱਥੇ ਪਿੰਡੀ ਰਹੀ?
ਨਹੀਂ ਨਹੀਂ,
ਨਹੀਂ, ਉਹ ਇੱਧਰ ਸਿੰਗਲੇ ਦੇ ਹੁਣ
ਹਾਂ, ਅੱਛਾ, ਉੱਥੋਂ ਸਿੰਗਲੇ ਤੋਂ ਕੀ ਲੈਂਦੇ?
ਆਹਾ
ਤੇ ਹੋਰ ਤੁਸੀਂ ਹੋਰ ਕਿੱਥੇ ਜਾ ਕੇ ਆਏ ਹੋ?
ਅਸੀਂ ਪਿੰਡੀ ਗਲੀ ਚ
ਉੱਥੇ ਕੁਝ ਪਸੰਦ ਨਹੀਂ ਆਇਆ?
ਆ ਗਿਆ, ਹੁਣ ਤਾਂ ਉੱਥੇ ਲਿਆਏ ਆ ਹੁਣ।
ਸਿੰਗਲੇ ਦੇ ਕੀ ਲੈ ਕੇ ਆਏ ਆ?
ਸਿੰਗਲੇ ਦੇ ਨਾਲ ਲੈ ਕੇ
ਅੱਛਾ, ਬੱਬਲ ਬੱਬਲ ਨਹੀਂ ਪੈਕ ਕਰਨ ਵਾਲਾ। ਚਲ ਠੀਕ ਹੈ, ਠੀਕ ਹੈ। ਤਾਂ ਚਲੋ ਦੋਸਤੋ, ਹੁਣ ਕੁਝ ਖਾਣ ਨੂੰ ਲੈਣੇ, ਮੈਨੂੰ ਤਾਂ ਭੁੱਖ ਲੱਗੀ ਹੈ।
ਆਏ ਕਿੰਨੀ ਗੂੰਗੀ ਉਹਦੇ।
ਤਾਂ ਮਿਲਦੇ ਆ ਫਿਰ।
ਆਈ ਕਿੰਨੀ ਗੁੰਗੀ ਹੈ ਕਿੰਨੀ। ਤਾਂ ਗਾਇਸ, ਆਪਾਂ ਚਾਹ ਪੀ ਕੇ ਹੋ ਗਿਆ ਫ੍ਰੀ ਤੇ ਦੇਖ ਲਓ, ਆਪਾਂ ਕਰਦੇ ਮੈਂ ਯਹਾਂ ਪੈਕ,
ਆਹ ਪੈਕ ਨਹੀਂ, Order pack ਕਰ ਰਹੇ ਹਾਂ ਗਾਇਸ ਤੁਹਾਡੇ
meaning order pack. ਯਾ ਯਾ ਇਹ ਦੇਖੋ।
ਜਿਹੜੇ ਆਰਡਰ ਆਪਾਂ ਨੂੰ ਕਰੇ ਅੱਜ। ਆ ਦੇਖ ਲਓ, ਪੈਕਿੰਗ ਹੋਈ ਜਾਂਦੀ ਹੈ।
ਯੈਸ।
ਠੀਕ ਹੈ, ਆ ਬਣਾ ਕੇ ਆਪਾਂ ਪੈਕ ਕਰਤੇ ਆ, ਕਿਉਂਕਿ ਪੈਕਿੰਗ ਦਾ ਕੰਮ ਵੈਸੇ ਮੈਂ ਕਰਦੀ ਤਾਂ ਨਹੀਂ ਹੈਗੀ।
ਹਮ
ਚਲੋ ਆਪਾਂ ਤੁਹਾਡੇ ਕਰਕੇ ਤੁਹਾਡੇ ਕਰਕੇ ਆਪਾਂ ਪੈਕ ਕਰਨ ਲੱਗੇ ਹੋਏ ਆ।
ਆਪਾਂ ਖੋਲ ਲਈ ਦੁਕਾਨ ਆਪਾਂ ਘਰੇ। ਹਮ ਤੇ ਗਾਇਸ, ਅਸੀਂ ਮੀਂਹ 'ਚ ਬਹੁਤ ਜ਼ਿਆਦਾ ਭਿੱਜ ਗਏ ਸੀਗੇ।
ਹੂੰ, ਮੀਂਹ 'ਚ ਭਿੱਜ ਗਏ ਸੀ, ਪਰ ਗਰਮੀ ਸੀਗੀ, ਸੁੱਕ ਗਏ।
ਹਮ
ਕੱਪੜੇ ਨਹੀਂ ਚੇਂਜ ਕਰੇ ਸੀ, ਇੰਨੇ ਨਹੀਂ ਭਿੱਜੇ ਸੀਗੇ, ਪਰ ਹਨੇਰੀ ਹਨੇਰੀ ਵਾਲੀ ਜ਼ਿਆਦਾ ਚੱਲੀ ਸੀ।
ਉਹ ਤਾਂ ਕਿਣ ਮਿਣ ਕਿੰਨੀ ਮਿਨੀ ਕਿੰਨੀ ਮਿਨੀ ਕਿੰਨੀ ਮਿਨੀ ਹੋਈ ਸੀਗੀ।
ਮਿਲ ਗਈ ਮਨਿੰਦਰ ਹਜੇ।
ਹੋਰ ਮੈਨੂੰ ਲੱਗਦਾ ਗੇਟ ਗੁੱਟ ਦੇਖ ਗਿਆ ਸੀਗਾ ਨਾ, ਗੇਟ ਗੁੱਟ ਖੜਕਾ ਕੇ ਆ ਗਿਆ।
ਕਦੋਂ ਲੈ ਕੇ ਕਦੋਂ ਗਏ ਸੀ ਆਂਟੀ?
ਉਹ ਜਦੋਂ ਦੀਦੀ ਉੱਧਰ ਗਏ ਸੀਗੇ, ਉਹ ਜਦੋਂ ਦੀ ਜਦੋਂ ਦੀਦੀ ਤੇ।
ਕਿੱਧਰ? ਆ ਦੇਖੋ, ਆ ਆਪਾਂ ਥੋੜਾ ਜਿਹਾ ਨਾ ਉੱਪਰ ਲਗਾ ਦਿੰਨੇ ਆ, ਕਿਉਂਕਿ ਕੋਰੀਅਰ ਰਾਹੀਂ ਆਉਣੀ ਆ ਚੀਜ਼, ਡੁੱਲ ਨਾ ਜਾਵੇ।
ਹਾਂਜੀ
ਅਤੇ ਆਪਾਂ ਇਹਨੂੰ ਰੈਪਿੰਗ ਪੇਪਰ ਇਹਦੇ ਉੱਪਰ ਇਦਾਂ ਲਗਾਤਾ।
ਹਾਂਜੀ
ਮੰਮੀ, ਕਿਸੇ ਤਰੀਕੇ ਤੈਨੂੰ ਕਰੀਏ ਯਾਰ, ਤੁਸੀਂ ਬੜਾ ਜ਼ਿਆਦਾ ਕਰ ਰਹੇ ਹੋ ਆਹ ਵੈਸੇ।
ਕੀ ਕੋਈ ਨਾ, ਇਹ ਡਰਾਇਰ ਮਾਰ ਦਾਂਗੇ, ਸਵੇਰੇ ਲਿਆ ਕੇ ਮਾਰ ਦਾਂਗੇ ਉੱਤੇ।
ਨਾਲ ਚਿਪਕ ਜਾਣੀ ਇਹ।
ਹੁਣ ਆਪਾਂ ਸਟicker ਬਣਵਾਣੇ ਆ ਦੋਸਤੋ, ਜਿਹੜਾ ਆਪਾਂ ਇਦਾਂ ਇੱਥੇ ਛਾਪਾਂਗੇ।
ਹਾਂ ਹਾਂ, ਇਹ ਇਹਦੇ ਉੱਤੇ ਐਂ ਛਾਪ ਦਿਆਂਗੇ, ਉਹ ਸਟਿੱਕਰ ਬਣਵਾ ਲਾਂਗੇ ਵੀ ਹਾਂ ਵੀ ਇਹ ਕਿਵੇਂ ਲਾਉਣੀ ਆ, ਆਪਣਾ ਨਾਮ ਲਿਖ ਕੇ।
ਹਾਂ, ਹੁਣ ਸਟਿੱਕ ਗੋਲ। ਹੂੰ
ਬਾਹਰ ਨਾ ਮਨਿੰਦਰ ਡੋਲੀ। ਅੱਛਾ,
ਯਾਰ, ਮੈਨੂੰ ਵੀ ਕੁਝ ਕਰ ਲੈਂਦਾ, ਫਿਰ ਤੁਸੀਂ ਮੈਨੂੰ ਇੱਕੋ ਗੱਲ ਦਾ ਤਾਨਾ ਮਾਰਦੇ ਹੋ।
ਮੈਂ ਕਿਹਾ ਬਾਹਰ ਨਾ ਡੋਲੀ ਵੀ ਮੇਰੇ ਸਾਥ ਨਹੀਂ ਦਿੰਦਾ।
ਪੁੱਛੋ ਕੀ ਪਹਿਲਾਂ ਤੁਸੀਂ ਪੁੱਛੋ ਕੀ। ਹਾਂ,
ਮੈਨੂੰ ਪਤਾ ਹੀ ਹੈ, ਮੈਂ ਕਹਿਣਾ ਹੀ ਆ ਉਹ ਤਾਂ ਫਿਰ ਤੂੰ ਨਹੀਂ ਦਿੰਦਾ ਤਾਂ ਨਹੀਂ।
ਉਹਨੂੰ ਨਹੀਂ, ਉਹਨੂੰ ਲਈ ਜਾਂਦਾ ਤੂੰ ਡੱਬੀ ਨੂੰ।
ਕਿੱਥੇ ਲੱਗਾ ਮੈਂ ਦੱਸਿਓ।
ਮੈਨੂੰ ਨਹੀਂ ਪਤਾ ਲੱਗਦਾ।
ਇਹ ਤਾਂ ਦੇਖ ਲਓ,
ਗਾਈਜ਼, ਆ ਦੇਖ ਲਓ, ਤਿੰਨ ਆਰਡਰ ਪੈਕ ਹੋ ਗਏ ਆ
ਆਹ ਦੇਖੋ।
ਦੋ,
ਤੇ ਆਪਾਂ ਨੂੰ ਜਿੰਨੇ ਆਰਡਰ ਅੱਜ ਆਏ ਆ, ਕੋਸ਼ਿਸ਼ ਕਰਾਂਗੇ ਸਾਰੇ ਪੈਕ ਹੋ ਜਾਣ ਤੇ ਵੱਧ ਤੋਂ ਵੱਧ ਆਪਾਂ ਇਹ ਕੋਸ਼ਿਸ਼ ਕਰਿਆ ਕਰਾਂਗੇ, ਜਿਵੇਂ ਜਿਵੇਂ ਆਰਡਰ ਆਉਣਗੇ ਨਾਲ ਦੀ ਨਾਲ ਪੈਕ ਕਰਕੇ ਤੁਹਾਡੇ ਤੱਕ ਪਹੁੰਚਦੇ ਕਰ ਦਈਏ।
ਤਿੰਨ,
ਠੀਕ ਹੈ, ਆਪਣੇ ਅੱਜ ਪੈਕਿੰਗ ਹੋ ਰਹੀ ਹੈ, ਕੱਲ ਨੂੰ ਇਹ ਕੋਰੀਅਰ ਨਿਕਲ ਜਾਣਗੇ।
ਛੇ।
ਠੀਕ ਹੈ, ਜਿਨ੍ਹਾਂ ਨੇ ਅੱਜ ਆਰਡਰ ਕੀਤੇ ਆ ਉਹਨਾਂ ਦਾ thank you, ਧੰਨਵਾਦ।
ਹੂੰ ਆਹ ਖੋਲੀ ਨੇ ਹੁਣ।
ਇਹ ਮੈਂ ਸੋਚਦੀ ਇਹ ਜ਼ਿਆਦਾ ਰੈਪਿੰਗ ਹੋ ਗਈ ਆ, ਇਹਨੂੰ ਇਹਨੂੰ ਖੋਲ ਕੇ ਦੁਬਾਰੇ ਕਰਦੇ ਹਾਂ।
ਹਾਂ, ਜ਼ਿਆਦੀ ਹੋ ਗਈ ਇਹ।
ਸੋਚੋ ਜੀ, ਮੇਰੇ ਇੱਥੇ ਛੋਟਾ ਜਿਹਾ
ਭਰਾਵਾ ਤੂੰ ਆਹ ਦੇਖ, ਆਹ ਦੇਖ, ਆਹ ਦੇਖ, ਤੂੰ ਕਹਿੰਦਾ ਨਾ
ਬਾਹਰਲੀ ਅੰਦਰਲੀ ਸਾਈਡ
ਗਾਇਜ਼ ਅਸੀਂ ਪੈਕ ਕਰ ਹਜੇ ਕੱਚੇ ਆ, ਕਿਸੇ ਨੂੰ ਪੈਕਿੰਗ 'ਚ ਕੋਈ ਪ੍ਰੋਬਲਮ ਹੋਈ ਤਾਂ ਮੈਨੇਜ ਕਰ ਲਿਓ, ਬਸ ਡੋਲ ਨਾ ਲਿਓ, ਖੋਲਣ ਲੱਗੇ ਡੋਲ ਨਾ ਲਿਓ।
ਖੋਲ ਲਿਓ ਬਾਬਾ, ਕਰਦ ਕੁਰਦ ਨਾ ਖੋਲ ਲਿਓ। ਮਮਾ, ਇਨਫ ਇਨਫ ਕੇ ਹੋਰ?
ਹੋਰ ਪਾ। ਆ ਦੇ ਲੋ ਗਾਇਜ਼, ਧੋਖਾ ਕਰਦਾ ਇਹ,
ਗਾਇਸ ਦੇਖੋ, ਗਾਇਸ ਅਸੀਂ ਕੰਜੂਸੀ ਨਹੀਂ।
ਇਹ ਧੋਖਾ ਕਰਦਾ ਬੰਦਾ।
ਦੇਖੋ ਗਾਇਸ, ਕਿੰਨੀ ਥੋੜੀ ਜਿਹੀ ਪਈ ਹੈ, ਦੇਖੋ ਦੇਖੋ ਦੇਖੋ।
ਮੈਂ ਨਹੀਂ ਧੋਖਾ ਕਰਦੀ, ਮੈਂ ਖੁੱਲੇ ਦਿਲ ਨਾਲ ਵੰਡਦੀ ਪਈ ਹਾਂ।
ਮੰਮੀ, ਤੁਸੀਂ ਆਪਦੀ ਡੱਬੀ ਚੱਕ ਕੇ ਦਿਖਾਇਓ।
ਇਹਦੇ ਥੱਲੇ ਲਾਤਾ ਕਾਗਜ਼ ਵਿੱਚ ਇਹਦੇ।
ਹੁਣ ਆਪਾਂ ਸਟicker ਬਣਵਾਉਣੇ ਆ ਗਾਇਸ, ਜਿਹਦੇ ਨਾਲ ਜਿਹਦੇ ਉੱਤੇ ਇੱਕ ਤਾਂ ਆਪਣਾ ਨਾਮ ਹੋਵੇ, ਹਾਂ, ਤੇ ਇੱਕ ਇਹ ਸਾਰੇ ਜਣੇ ਪੁੱਛੀ ਜਾਂਦੇ ਆ ਵੀ ਕਿਵੇਂ ਯੂਜ਼ ਕਰਨੀ ਆ, ਕਦੋਂ ਲਾਉਣੀ ਆ, ਕਿਵੇਂ ਲਾਉਣੀ ਆ, ਉਹ
ਕੱਲ ਨੂੰ ਬਣਵਾ ਕੇ ਲੈ ਕੇ ਆਵਾਂਗੇ।
ਆ ਦੇਖੋ ਗਾਇਸ, ਹੁਣ ਮੈਂ ਖੁੱਲੇ ਦਿਲ ਨਾਲ ਵੰਡਤੀ, ਅੱਜ ਜਿਹਦੇ ਕੋਲ ਆਊਗੀ ਉਹਦੇ ਕੋਲ ਜ਼ਿਆਦਾ ਚਲ ਗਈ।
ਸਾਰਾ ਕੁਝ ਲਿਖ ਕੇ।
ਦੇਖਿਓ ਮੰਮੀ।
ਕਿਹਦੇ ਕੋਲ
ਪਤਾ ਨਹੀਂ ਹੁਣ ਕਿਹਦੇ ਕੋਲ ਜਾਊਗੀ, ਤਾਂ ਕਿਸਮਤ ਹੈ।
ਬਾਲੀ ਵੀ ਉੱਤੇ ਤੱਕ ਨਾ ਭਰਦੀ, ਡੁੱਲ ਜਾਣੀ ਆ।
ਹੂੰ।
ਹਾਂ, ਨਹੀਂ ਕਰਦਾ।
ਲਿਕੁਇਡ ਆ ਨੰਨੇ ਇਹ। ਬੰਦ ਆਈ ਨਹੀਂ ਕਰਨੀ, ਆਈ ਨਹੀਂ ਕਰਨੀ, ਤੋੜਤੀ ਲਾ ਉੱਤੇ ਬੰਦ, ਉਦਾਂ ਨਹੀਂ ਸਹੀ ਲੱਗਦਾ।
ਹੂੰ
ਚਲੋ ਗਾਇਜ਼, ਅਸੀਂ ਪੈਕਿੰਗ ਕਰ ਲਈਏ ਤੇ ਫਿਰ ਤੁਹਾਨੂੰ ਫਿਰ ਮਿਲਦੇ ਆ।
ਆ ਕੈਂਚੀ ਚੱਲਦੀ ਆ। ਤਾਂ ਦੋਸਤੋ, ਆਰਡਰ ਆਪਾਂ ਪੈਕ ਕਰ ਦਿੱਤੇ ਨੇ ਤੇ ਹੁਣ ਆਪਾਂ ਖਾਣ ਲੱਗੇ ਆ ਰੋਟੀ। ਗਾਇਸ, ਅੱਜ ਰੋਟੀ ਵਿੱਚ ਹੈਗੀ ਆ ਦਾਲ ਤੇ ਨਾਲ ਹੈਗੇ ਪਿਆਜ਼ ਤੇ ਨਾਲ ਰੋਟੀਆਂ।
ਬਾਹਰ ਮੀਂਹ ਪਈ ਜਾਂਦਾ ਬਾਹਰ।
ਬਾਹਰ ਮੀਂਹ ਆ ਗਿਆ ਦੋਸਤੋ, ਬਹੁਤ ਜ਼ਿਆਦਾ ਤੇਜ਼। ਰੀਤਾ ਚੁੱਬੀ, ਰੀਤਾ ਚੁੱਬੀ ਲਾਉਣ ਚੱਲਾ ਭੱਜ ਕੇ।
ਆ ਜਾਓ ਗਾਇਜ਼, ਦੇਖਦੇ ਮਾੜਾ ਜਿਹਾ, ਦੇਖਦੇ ਮਾੜਾ ਜਿਹਾ
ਰੀਤਾ ਲਾ ਗਿਆ ਚੁੱਬੀ। ਗਾਇਸ, ਆ ਕੇ ਕਹਿੰਦਾ ਗੜੇ ਪੈਣ ਲੱਗੇ।
ਸੱਚੀ
ਜੀ।
ਹਾਂ ਸੱਚੀ, ਤੜ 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 ਵੱਜ ਬਾਤ ਤਾਂ ਸੁਣ
ਸੱਚੀ ਗੜੇ ਪੈਂਦੇ ਆ।
ਕਰਵਾ ਦੇ।
ਮੇਰੀ ਆਵਾਜ਼।
ਬਾਰਿਸ਼ ਤਾਂ ਆਉਂਦੀ ਆ, ਪਰ ਮੈਨੂੰ ਲੱਗਦਾ ਬਾਰਿਸ਼ ਤੇਜ਼ ਆ।
ਛੋਟੀ ਪਲੇਟ ਚ ਲੈ ਕੇ ਆਵਾਂ।
ਗੜੇ ਆ।